ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਬਹੁਤ ਵਧੀਆ ਨਿਊ ਫੈਬਰਿਕ ਹੈ ਤੇ ਬਰਬਰੀ ਦੇ ਵਿੱਚ ਰਹਿਣਗੇ, ਪਿਓਰ ਜਾਰਜੱਟ ਦੇ ਵਿੱਚ ਪ੍ਰਿੰਟ ਸੂਟ ਨੇ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣਾ ਸੂਟਾਂ ਵਾਲਾ ਚੈਨਲ ਹੈਗਾ ਜੀ ਆਰ ਕੇ ਬੁਟੀਕ, ਉਹਨੂੰ ਵੀ ਫੋਲੋ ਕਰੋ। ਆਪਾਂ ਉਸੇ ਸੂਟ ਤੇ ਇਹ ਸੂਟਾਂ ਦੀ ਵੀਡੀਓ ਹੈ ਜਿਹੜੀ ਉਹ ਤੇ ਅਪਲੋਡ ਕਰਾਂਗੇ ਜੀ। ਵਿੱਚ ਦੀ ਮੈਨੂੰ ਇੱਕ ਦੋ ਦਿਨ ਛੱਡ ਕੇ ਨਾ ਸੂਟਾਂ ਦੀ ਵੀਡੀਓ ਹੈ ਜਿਹੜੀ ਵਲੌਗਿੰਗ ਵਾਲੇ ਚੈਨਲ ਤੇ ਅਪਲੋਡ ਕਰਨੀ ਪੈਣੀ ਹੈ, ਹਜੇ ਉਹ ਚੈਨਲ ਤੇ ਘੱਟ ਵਿਊਵਰਸ ਜੁੜੇ ਹੋਏ ਨੇ। ਪਲੀਜ਼ ਰਿਕੁਐਸਟ ਹੈ, ਜਿੰਨੇ ਵੀ ਤੁਸੀਂ ਹੈ ਨਾ ਬਲੌਗ ਨੂੰ ਦੇਖ ਰਹੇ ਹੋ ਜੀ, ਸਾਰੇ ਭੈਣ ਵੀਰ ਮੇਰੇ, ਤੁਸੀਂ ਆਰ ਕੇ ਬੁਟੀਕ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਸੂਟਾਂ ਦੀ ਵੀਡੀਓ ਆਪਾਂ ਉੱਥੇ ਰੱਖਾਂਗੇ ਜੀ ਆਰ ਕੇ ਬੁਟੀਕ ਤੇ, ਰਾਜਵਿੰਦਰ ਬਲੌਗ ਤੇ ਆਪਾਂ ਬਲੌਗ ਪਾਇਆ ਕਰਾਂਗੇ ਜੀ। ਡੇਲੀ ਬਲੌਗ ਮਿਲੂਗਾ ਜੀ ਤੁਹਾਨੂੰ ਸ਼ਾਮ ਨੂੰ ਅੱਠ ਵਜੇ ਦੇ ਕਰੀਬ, ਸਾਢੇ ਅੱਠ ਵਜੇ ਤੱਕ, ਤੇ ਉਦੋਂ ਤੱਕ ਭੈਣਾਂ ਫ੍ਰੀ ਹੋ ਜਾਂਦੀਆਂ ਨੇ। ਤੇ ਬਾਕੀ ਆਰ ਕੇ ਬੁਟੀਕ ਦਾ ਤੁਹਾਨੂੰ ਸੂਟਾਂ ਦੀ ਵੀਡੀਓ ਮਿਲੂਗੀ ਜੀ ਸਵੇਰੇ ਅੱਠ ਤੋਂ ਨੌਂ ਦੇ ਵਿੱਚ ਵਿੱਚ। ਚਲੋ ਜੀ, ਆਪਣਾ ਇਹ ਰੈਡੀ ਹੋ ਗਿਆ। ਤੁਸੀਂ ਵੀ ਕਹਿੰਦੇ ਸੀ ਵੀ ਬੈਕਗ੍ਰਾਉਂਡ ਹੈ ਜਿਹੜਾ ਚੇਂਜ ਕਰੋ, ਆਪਾਂ ਨੇ ਉਹ ਕਰ ਲਿਆ, ਸਾਰਾ ਕਲਰ ਹੋ ਗਿਆ। ਬਲੌਗ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਸਾਰਾ ਘਰ ਦਿਖਾ ਦਾਂਗੇ ਵੀ ਕਿਵੇਂ ਬਣ ਗਿਆ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਸੂਟਾਂ ਦੀ ਵੀਡੀਓ ਨਾਲ ਇੰਜੋਏ ਕਰੋ ਤੇ ਆਪਣੇ ਸੂਟ ਨੇ ਜਿਹੜੇ ਬੁੱਕ ਕਰੋ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਰਬਰੀ ਦੇ ਵਿੱਚ, ਇਹ ਹੈਗਾ ਬਲੈਕ ਸ਼ਰਟ। ਇਹਦੇ ਨਾਲ ਤੁਸੀਂ, ਮੈਂ ਇਹ ਖੁਦ ਦੇ ਲਈ ਲੈ ਕੇ ਆਂਦੀ ਹੈ, ਮੇਰੇ ਕੋਲ ਕਾਲੀ ਸਲਵਾਰ ਹੈਗੀ ਹੈ। ਜੇ ਤੁਸੀਂ ਨੇ ਲੈਣੀ ਹੈ ਤਾਂ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਇਹ ਬਲੈਕ ਬਰਬਰੀ ਦੇ ਵਿੱਚ ਸ਼ਰਟ ਰਹੂਗੀ ਜੀ। ਇਹਦੇ ਨਾਲ ਤੁਸੀਂ ਮਸਲੀਨ ਦੀ ਸਲਵਾਰ ਵੀ ਕਰ ਸਕਦੇ ਹੋ ਤੇ ਤੁਸੀਂ ਕਰੇਪ ਦੀ ਸਲਵਾਰ ਵੀ ਕਰ ਸਕਦੇ ਹੋ। ਦੂਸਰੇ ਕਲਰ ਆਪਾਂ ਤੁਹਾਨੂੰ ਬਰਬਰੀ ਦੇ ਮੈਂ ਪਹਿਲਾਂ ਵੀਡੀਓ ਦੇ ਵਿੱਚ ਪਾ ਦਿੱਤੇ ਨੇ। ਆਪਾਂ ਨੇ ਹੁਣ ਸਲਵਾਰਾਂ ਨੇ ਜਿਹੜੀਆਂ ਚੇਂਜ ਕਰ ਲਈਆਂ, ਜਿਵੇਂ ਜਿਵੇਂ ਸਾਨੂੰ ਹਨਾ ਕਸਟਮਰ ਦਾ ਹੁਕਮ ਹੁੰਦਾ ਜੀ, ਅਸੀਂ ਉਵੇਂ ਉਵੇਂ ਕਰਨਾ। ਇਹਦੇ ਨਾਲ ਪਰਪਲ ਨਾਲ ਪਹਿਲਾਂ ਆਪਾਂ ਨੇ ਪਿੰਕ ਕਲਰ ਦੀ ਕਰੇਪ ਦੀ ਸਲਵਾਰ ਲਾਈ ਹੋਈ ਸੀ ਜੀ, ਹੈਗੀ ਇਹ ਵੀ ਕਰੇਪ ਦੀ ਹੈ। ਹੁਣ ਇਹਦੇ ਨਾਲ ਆਪਾਂ ਨੇ ਲਾਈ ਹੈ ਜੀ ਲਾਈਟ ਗ੍ਰੀਨ ਜੀ, ਦੇਖੋ ਇਸ ਤਰ੍ਹਾਂ ਦੀ। ਇਹ ਤੁਹਾਨੂੰ ਕਰੇਪ ਦੀ ਸਲਵਾਰ ਨਾਲ ਜੀ ਬਾਈ ਸੌ ਰੇਟ ਰਹੂਗਾ ਇਹਦਾ। ਤੁਸੀਂ ਕਾਟਨ ਸਿਲਕ ਦੇ ਵਿੱਚ ਲਗਵਾਓਗੇ ਜੀ ਤਾਂ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਪਊਗਾ। ਕਰੇਪ ਦੀ ਸਲਵਾਰ ਨਾਲ ਤੁਹਾਨੂੰ ਪਊਗਾ ਜੀ ਬਾਈ ਸੌ ਦੇ ਵਿੱਚ। ਇੱਕ ਕਲਰ ਇਹਦੇ ਵਿੱਚ ਹੋਰ ਹੈ, ਇਹ ਇਸ ਤਰ੍ਹਾਂ ਦਾ ਕਲਰ ਹੈ, ਦੇਖੋ। ਇਹ ਵੀ ਬਲੈਕ ਸੂਟ ਦਾ ਹੀ ਡਿਜ਼ਾਈਨ ਆ ਅੰਬੀਆਂ ਵਾਲਾ। ਪਹਿਲਾਂ ਇਹ ਅੰਬੀਆਂ ਵਾਲਾ ਡਿਜ਼ਾਈਨ ਸੀ ਸਾਰਾ ਜਿਹੜਾ ਜੀ ਜਾਰਜੱਟ ਦੇ ਵਿੱਚ ਆਇਆ ਸੀ, ਇਸ ਵਾਰ ਇਹ ਬਰਬਰੀ ਵਿੱਚ ਵੀ ਆ ਗਿਆ, ਟੈਬੀ 'ਚ ਵੀ ਆ ਗਿਆ, ਸਾਰਿਆਂ 'ਚ ਹੀ ਆ ਗਿਆ। ਇਹਦੇ ਨਾਲ ਰੱਖੀ ਹੈ ਜੀ ਆਪਾਂ ਨੇ ਇਸ ਤਰ੍ਹਾਂ ਦੀ ਕਰੇਪ ਕਲਰ ਦੀ, ਇਸ ਤਰ੍ਹਾਂ ਦੀ ਆਪਾਂ ਨੇ ਫਰੋਜੀ ਕਲਰ ਦੀ ਰੱਖੀ ਹੈ ਜੀ ਸਲਵਾਰ। ਇਹਦੇ ਨਾਲ ਤੁਸੀਂ ਬੇਸ ਕਲਰ ਦੀ ਵੀ ਜ਼ਿਆਦਾ, ਇਹਦੇ ਨਾਲ ਬੇਸ ਕਲਰ ਦੀ ਚੱਲਦੀ ਹੈ। ਬਾਕੀ ਆਪਾਂ ਨੂੰ ਜਿਵੇਂ ਹਨਾ ਕਸਟਮਰ ਦਾ ਹੁਕਮ ਹੁੰਦਾ ਜੀ, ਆਪਾਂ ਨੇ ਉਵੇਂ ਹੀ ਕਰਨਾ। ਇਹ ਬਰਬਰੀ ਦੇ ਵਿੱਚ ਤਿੰਨ ਕਲਰ ਨਿਊ ਆਏ ਨੇ ਜੀ। ਬਾਕੀ ਮੈਂ ਤੁਹਾਨੂੰ ਦਿਖਾ ਵੀ ਦਿੱਤੇ ਨੇ, ਵੀ ਕੋਸ਼ਿਸ਼ ਕਰੂੰਗੀ ਹੁਣ ਤੁਸੀਂ ਕਾਫੀ ਟਾਈਮ ਹੋ ਗਿਆ ਵੀਡੀਓ ਦੇਖੀ ਨੂੰ, ਮੈਂ ਇੱਕ ਵਾਰ ਦੁਬਾਰਾ ਫੇਰ ਦਿਖਾ ਦੂੰਗੀ। ਦੇਖੋ ਜੀ, ਇਹ ਹੋ ਗਏ ਜੀ ਬਰਬਰੀ ਦੇ ਵਿੱਚ ਤਿੰਨ ਕਲਰ। ਇਹਨਾਂ ਦਾ ਪ੍ਰਾਈਸ ਮੈਂ ਦੱਸਤਾ, ਕਰੇਪ ਦੀ ਸਲਵਾਰ ਨਾਲ ਤੁਹਾਨੂੰ ਪਊਗਾ ਜੀ ਇਹ ਬਾਈ ਸੌ ਰੁਪਏ ਦੇ ਵਿੱਚ। ਜੇ ਤੁਸੀਂ ਇਹਨੂੰ ਲਾਓਗੇ ਜੀ ਮਸਲੀਨ ਉਹਦੇ ਵਿੱਚ ਤਾਂ ਪਊਗਾ ਦੋ ਹਜ਼ਾਰ ਰੁਪਏ ਦੇ ਵਿੱਚ। ਚਲੋ ਜੀ, ਇੱਕ ਆਪਣੇ ਕੋਲੇ ਨਿਊ ਡਿਜ਼ਾਈਨ ਫੈਬਰਿਕ ਆਈ ਹੈ ਪਿਓਰ ਜਾਰਜੱਟ।
ਜਿਹੜੀ ਤੁਹਾਨੂੰ ਪਿਓਰ ਜਾਰਜੱਟ ਦੀ ਰਹੂਗੀ ਜੀ, ਟਿਸਟਾ ਦੀ ਜਾਰਜੱਟ ਮਿਲੂਗੀ ਜੀ, ਸਿੰਪਲ ਜਾਰਜੱਟ ਨਹੀਂ ਹੈਗੀ, ਆਪਾਂ ਦਿਖਾ ਕੇ ਦੇਵਾਂਗੇ, ਬਿਲਕੁਲ ਲਾਈਟ weight। ਦੇਖੋ ਜੀ, ਇਹ ਟਿਸਟਾ ਦੀ ਹੀ ਪਿਓਰ ਜਾਰਜੱਟ ਹੈਗੀ ਤੇ ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਕਾਟਨ ਸਿਲਕ ਦੀ ਸਲਵਾਰ ਰੱਖੀ ਹੈ ਸ਼ਾਈਨਿੰਗ ਵਾਲੀ। ਦੇਖੋ, ਇਸ ਤਰ੍ਹਾਂ ਦੀ ਬੇਸ ਕਲਰ ਨਾਲ ਇਹਦੇ ਕਲਰ ਮਿਲਦਾ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕੀ ਸੌ ਰੁਪਏ। ਜਿਹੜਾ ਟਿਸਟਾ ਦਾ ਬ੍ਰਾਂਡ ਹੈ ਜੀ, ਉਹ ਹਮੇਸ਼ਾ ਮਹਿੰਗਾ ਹੀ ਹੁੰਦਾ, ਤੁਹਾਨੂੰ ਪਤਾ ਹੈ ਨਾ। ਤੇ ਬਾਕੀ ਅਸੀਂ ਫੈਬਰਿਕ ਹੈ ਜਿਹੜੀ ਸਲਵਾਰ ਦੀ ਵੀ ਕੋਈ ਮਾੜੀ ਨਹੀਂ ਦਿੰਦੇ, ਵਧੀਆ ਸਲਵਾਰ ਦੀ ਫੈਬਰਿਕ ਮਿਲੂਗੀ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇ ਜੀ ਤਿੰਨ ਕਲਰ। ਦੇਖੋ, ਬਿਲਕੁਲ ਲਾਈਟ weight ਸਰਦਾਰੀ ਕਲਰ ਨੇ ਇਹ, ਤੁਸੀਂ ਬਹੁਤ ਵਧੀਆ ਕਲਰ ਨੇ। ਇਹ ਨਹੀਂ ਹੈਗਾ ਵੀ ਜਾਂ ਵੱਡੀ ਏਜ ਦੇ ਜਾਂ ਛੋਟੀ ਏਜ ਦੇ ਪਾ ਸਕਦੇ ਨੇ, ਕੋਈ ਵੀ ਭੈਣ ਪਾ ਸਕਦੀ ਹੈ। ਦੇਖੋ ਕਿੰਨਾ ਵਧੀਆ ਕਲਰ ਹੈ, ਲਾਈਟ ਲੈਮਨ ਜਿਹਾ ਕਲਰ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਸਲਵਾਰ ਵੀ ਤੁਹਾਨੂੰ ਇਹ ਨਹੀਂ ਹੈਗਾ ਜਦੋਂ ਹੁਣ ਨਾ ਟਿਸਟਾ ਦੀ ਆਪਾਂ ਵਧੀਆ ਜੋਰਜੱਟ ਦੇ ਰਹੇ ਹਾਂ ਤਾਂ ਸਲਵਾਰ ਵੀ ਇਹ ਨਹੀਂ ਹੈਗਾ ਵੀ ਹਲਕੀ ਚੀਜ਼ ਦੇਵਾਂਗੇ, ਸਲਵਾਰ ਵੀ ਤੁਹਾਨੂੰ ਵਧੀਆ ਵਾਲੀ ਮਿਲੂਗੀ। ਦੇਖੋ, ਇਹ ਮੁੱਠੀ ਵਿੱਚ ਆਉਣ ਵਾਲੇ ਨੇ, ਬਹੁਤ ਵਧੀਆ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਇਹਨਾਂ ਦੀ ਸਾਰੇ ਸੂਟਾਂ ਦੀ। ਦੇਖੋ ਜੀ, ਮੈਨੂੰ ਤਿੰਨ ਕਲਰ ਹੀ ਵਧੀਆ ਲੱਗੇ, ਇਹਦੇ ਵਿੱਚ ਪੰਜ ਕਲਰ ਸੀਗੇ। ਦੇਖੋ, ਬਹੁਤ ਵਧੀਆ ਇਹਦੀ ਪ੍ਰਿੰਟਿੰਗ ਹੈ, ਇਹਦੀ ਵੀ ਪ੍ਰਿੰਟਿੰਗ ਚੈੱਕ ਕਰੋ ਤੁਸੀਂ। ਇਹ ਨਾ ਸਰਦਾਰੀ ਜੀ ਲੁੱਕ ਦੇ ਸੂਟ ਨੇ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦਾ ਵਿੱਚ ਤੀਜਾ ਕਲਰ ਆ ਗਿਆ ਜੀ, ਲਾਈਟ ਪਿੰਕ ਕਲਰ ਹੈ ਇਹ। ਇਹ ਵੀ ਟਿਸਟਾ ਦਾ ਮਿਲੂ। ਆਪਾਂ ਫੈਬਰਿਕ ਹੈ ਜਿਹੜੀ ਤੁਹਾਨੂੰ ਬ੍ਰਾਂਡ ਦੀ ਦੇਵਾਂਗੇ ਜੀ। ਦੇਖੋ ਇਹਦੀ ਪਿਆਰੀ ਕਿੰਨੀ ਸੋਹਣੀ ਅਨੀਅਨ, ਥੋੜਾ ਜਿਹਾ ਲਾਈਟ ਪਿੰਕ ਤੇ ਅਨੀਅਨ ਜੀ ਟੋਨ ਤੇ ਚਲਾ ਗਿਆ ਇਹ ਕਲਰ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਸਲਵਾਰ। ਇਹਨਾਂ ਨੂੰ ਇਹ ਨਹੀਂ ਹੈਗਾ ਹਨਾ, ਕੋਈ ਵੀ ਏਜ ਦੀ ਭੈਣ ਹੈ ਜਿਹੜੀ ਸੂਟ ਮੇਰੀ ਪਾ ਸਕਦੀ ਹੈ। ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜਾਂ ਇਹ ਆਊਟ ਲੱਗੂਗਾ ਪਾਇਆ ਹੋਇਆ, ਵੱਡੀ ਛੋਟੀ ਏਜ ਦਾ ਕੋਈ ਚੱਕਰ ਨਹੀਂ ਜੀ। ਇਹ ਸਰਦਾਰੀ ਕਲਰ ਨੇ ਜੀ, ਟਿਸਟਾ ਥੋੜੇ ਜਿਹੇ ਜ਼ਿਆਦਾ ਗੂੜੇ ਰੰਗ ਨਹੀਂ ਬਣਾ ਰਿਹਾ। ਇਹ ਵਧੀਆ ਸਰਦਾਰੀ ਕਲਰ ਜੱਚਣ ਵਾਲੇ ਸੂਟ ਨੇ ਜਿਹੜੇ ਉਹ ਕਲਰ ਆ ਰਹੇ ਨੇ। ਇਹਦੇ ਵਿੱਚ ਤਿੰਨ ਕਲਰ ਨੇ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੈਨੂੰ ਬਹੁਤ ਵਧੀਆ ਲੱਗਿਆ ਇਹ। ਬਿਲਕੁਲ ਲਾਈਟ weight ਜਾਰਜੱਟ ਹੈ। ਇਹ ਉਹ ਜਾਰਜੱਟ ਨਹੀਂ ਵੀ ਲੱਫ ਜੂਗੀ ਜਾਂ ਇੱਕ ਲੜਦੀ ਜੀ ਹੁੰਦੀ ਹੈ, ਉਹ ਜਾਰਜੱਟ ਨਹੀਂ ਹੈਗੀ, ਨਾ ਕੋਈ ਇਹ ਉਹ ਆ। ਪਿਓਰ ਜਾਰਜੱਟ ਦੀ ਸ਼ਰਟ ਮਿਲੂਗੀ ਤੁਹਾਨੂੰ ਟਿਸਟਾ ਦੀ ਜੀ। ਦੇਖੋ, ਬਾਕੀ ਜਦੋਂ ਜਿੰਨਾ ਭੈਣਾਂ ਨੂੰ ਟਿਸਟਾ ਦੇ ਬ੍ਰਾਂਡ ਬਾਰੇ ਪਤਾ ਹੈ ਨਾ, ਉਹਨਾਂ ਨੂੰ ਤਾਂ ਕੋਈ ਇਸ਼ੂ ਨਹੀਂ ਹੁੰਦਾ ਵੀ ਜਾਂ ਗਲਤ ਚੀਜ਼ ਨਾ ਆ ਜੇ ਸਾਡੇ ਕੋਲ। ਇੱਕ ਮੈਂ ਤੁਹਾਨੂੰ ਦਿਖਾਉਣੀ ਆ ਜੀ, ਇਹ ਮੈਂ ਕੱਲ੍ਹ ਨੂੰ ਸੂਟ ਸਟਿਚਿੰਗ ਦੇ ਲਈ ਦੇਣੇ ਨੇ। ਇੱਕ ਵਾਰ ਤੁਹਾਨੂੰ ਵੀਡੀਓ ਬਣਾ ਦਾਂ, ਦਿਖਾ ਦਾਂ ਵੀਡੀਓ ਦੇ ਵਿੱਚ। ਜੇ ਤੁਸੀਂ ਨੇ ਐਵੇਂ ਸੂਟ ਰੈਡੀ ਕਰਵਾਉਣੇ ਹੋਣਗੇ ਫਿਰ ਮੈਨੂੰ ਦੱਸ ਦਿਓ ਜੀ। ਕੱਲ੍ਹ ਨੂੰ ਮੈਂ ਸੂਟ ਵਰਕ ਦੇਣ ਲਈ ਵੀ ਜਾਣਾ, ਤਾਂ ਪਲੀਜ਼ ਤੁਸੀਂ ਜਲਦੀ ਦੱਸ ਦਿਓ ਮੈਨੂੰ। ਦੇਖੋ ਜੀ, ਇਹ ਹੈਗਾ ਟੈਬੀ ਲਾਈਨਿੰਗ ਦੇ ਵਿੱਚ। ਮੈਨੂੰ ਮੈਸੇਜ ਆਉਂਦੇ ਨੇ ਵੀ ਤੁਸੀਂ ਟੈਬੀ ਲਾਈਨਿੰਗ ਦੇ ਵਿੱਚ ਸੂਟ ਲੈ ਕੇ ਆਓ। ਇੱਕ ਤਾਂ ਜੀ ਟੈਬੀ ਲਾਈਨਿੰਗ ਦੇ ਵਿੱਚ ਸਸਤੇ ਸੂਟ ਆ ਰਹੇ ਨੇ ਵਿਦਆਊਟ ਲਾਈਨਿੰਗ ਕਾਟਨ 'ਚ, ਉਹ ਸਸਤੇ ਮਿਲ ਜਾਂਦੇ ਨੇ ਜੀ। ਇਹ ਤੁਹਾਨੂੰ ਪਿਓਰ ਟੈਬੀ ਮਿਲੂਗੀ ਜੀ। ਦੇਖੋ, ਬਿਲਕੁਲ ਲਾਈਟ weight, ਦੇਖੋ ਮੁੱਠੀ ਦੇ ਵਿੱਚ ਆਉਣ ਵਾਲੀ।
ਬਹੁਤ ਵਧੀਆ। ਇਹਦੇ ਵਿੱਚ ਕਲਰ ਕਾਫੀ ਨੇ, ਮੈਂ ਤੁਹਾਨੂੰ ਅੱਜ ਹਜੇ ਤਿੰਨ ਹੀ ਦਿਖਾਉਂਗੀ, ਬਾਕੀ ਆਪਾਂ ਰੋਜ਼ ਵੀਡੀਓ ਅਪਲੋਡ ਕਰਿਆ ਕਰਾਂਗੇ ਜੀ, ਉਹਦੇ ਵਿੱਚੋਂ ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਗ੍ਰੇ ਕਲਰ ਹੈ ਜੀ, ਇਹ ਆਪਾਂ ਨੇ ਮੂਹਰੀ ਤੇ ਵਰਕ ਕੀਤਾ ਇਹਦਾ ਸਲਵਾਰ ਦੇ। ਦੇਖੋ ਜੀ, ਬਹੁਤ ਪਿਆਰਾ। ਸ਼ਰਟ ਨਾਲ ਦੇ ਆਪਾਂ ਨੇ ਸਾਰੇ ਡਿਜ਼ਾਈਨ ਕਲਰ ਲੈ ਕੇ ਬਹੁਤ ਪਿਆਰੀ ਇਹਦੇ ਕਲਰ ਹੈ ਜਿਹੜਾ ਵਰਕ ਹੈ, ਬਿਲਕੁਲ ਸਿੰਪਲ ਸੋਬਰ ਜਿਹਾ ਵਰਕ ਹੈ, ਕੋਈ ਜ਼ਿਆਦਾ ਹੈਵੀ ਨਹੀਂ ਹੋਊਗਾ ਵੀ ਜ਼ਿਆਦਾ ਭੈੜਾ ਲੱਗੂਗਾ ਪਾਇਆ ਹੋਇਆ। ਇੱਕ ਕਲਰ ਇਹ ਹੋ ਗਿਆ ਜੀ, ਦੂਸਰਾ ਕਲਰ ਆ ਗਿਆ। ਇਹਨਾਂ ਦੀ ਡਿਜ਼ਾਈਨਿੰਗ ਦਾ ਫਰਕ ਹੈ। ਇਹਦੇ ਨਾਲ ਦੇ ਸੂਟ ਆਪਣੇ ਕੋਲ ਹੈਗੇ ਨੇ ਜੀ, ਤੁਸੀਂ ਇੱਕ ਵਾਰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਕਲਰ ਕਿਹੜੇ ਕਿਹੜੇ ਨੇ। ਦੇਖੋ ਜੀ, ਸਾਰੀ ਜਿਹੜੀ ਟੈਬੀ ਦੀ ਫੈਬਰਿਕ ਰਹੂਗੀ ਜੀ, ਸੇਮ ਰਹੂਗੀ। ਤੁਹਾਨੂੰ ਸ਼ਰਟ ਤੇ ਲਾਈਨਿੰਗ ਲਾਉਣੀ ਪੈਣੀ ਹੈ। ਦੇਖੋ ਜੀ, ਸਲਵਾਰ ਦੇ ਤੁਸੀਂ ਇਕੱਲੇ ਗੋਡਿਆਂ ਤੇ ਲਗਾ ਸਕਦੇ ਹੋ, ਸਲਵਾਰ ਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੋਨਾਂ ਦੀ ਸਾਰੀ ਫੁੱਲ ਸਲਵਾਰ ਤੇ ਲਾਉਣਾ। ਦੇਖੋ ਜੀ, ਇਹਦੇ ਆਪਾਂ ਨੇ ਮੂਹਰੀ ਤੇ ਵਰਕ ਕਰਿਆ ਇਦਾਂ ਦਾ, ਸਾਰੇ ਇਹਦੇ ਨਾਲ ਦੇ ਕਲਰ ਲੈ ਕੇ। ਦੇਖੋ, ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ, ਸਿੰਗਲ ਦੁਪੱਟਾ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਹ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਬੁੱਕ ਕਰਵਾ ਸਕਦੇ ਹੋ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਇਹ ਨਾ ਕਹੋ ਵੀ ਇਹਦਾ ਪ੍ਰਾਈਜ਼ ਨਹੀਂ ਦੱਸਿਆ। ਮੇਰਾ ਖਿਆਲ ਅੱਜ ਮੈਂ ਪ੍ਰਾਈਜ਼ ਕਿਸੇ ਵੀਡੀਓ 'ਚ ਨਹੀਂ ਦੱਸਿਆ ਹੈਗਾ, ਹਨਾ? ਹਾਂ, ਮੈਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦੀ ਹਾਂ, ਇੱਕ ਵਾਰ ਸੂਟ ਹੈ ਜਿਹੜੇ ਦਿਖਾ ਦਾਂ। ਇਹਦੇ ਉੱਪਰ ਇਸ ਤਰ੍ਹਾਂ ਦਾ ਵਰਕ ਰਹੂਗਾ ਜੀ। ਚਲੋ ਜੀ, ਤੀਸਰਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ, ਇਸ ਤਰ੍ਹਾਂ ਦਾ ਗਾਜਰੀ ਜਿਹਾ ਡਿਜ਼ਾਈਨ ਸੇਮ ਰਹੂਗਾ, ਕਲਰ ਇਹਦਾ ਬਦਲ ਗਿਆ ਜੀ। ਦੇਖੋ, ਗਾਜਰੀ ਕਲਰ ਹੈ, ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦੀ ਕੀਤੀ ਹੈ ਜੀ ਵਰਕ, ਇਸ ਤਰ੍ਹਾਂ ਦਾ ਵਰਕ ਕੀਤਾ। ਇਹ ਫਲਾਵਰ ਬਣਾਏ ਹੈ ਜੀ ਪੌਂਚੇ ਤੇ ਸਟੇਟ ਸਲਵਾਰ ਦਾ। ਜਦੋਂ ਤੁਸੀਂ ਮੈਨੂੰ ਨਾਪ ਸੈਂਡ ਕਰਦੇ ਹੁੰਦੇ ਹੋ ਜੀ, ਤੁਸੀਂ ਪਲੀਜ਼ ਮੈਨੂੰ ਨਾ ਇਹ ਲਿਖ ਕੇ ਨਾਲ ਭੇਜਿਆ ਕਰੋ ਵੀ ਅਸੀਂ ਸਟੇਟ ਸਲਵਾਰ ਬਣਾਉਣੀ ਹੈ ਜਾਂ ਗੋਡੇ ਵਾਲੀ ਬਣਾਉਣੀ ਹੈ। ਚਲੋ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਕਲਰ ਇਹ ਕਲਰ ਵੀ ਹੈਗੇ ਨੇ ਜੀ, ਇਹ ਕਲਰ ਵੀ ਹੈਗਾ। ਬਾਕੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਜੇ ਤੁਸੀਂ ਇਹਨੂੰ ਲਾਓਗੇ ਜੀ ਵਿਦਆਊਟ ਵਰਕ ਤਾਂ ਤੁਹਾਨੂੰ ਸੂਟ ਪਊਗਾ ਜੀ ਇਹ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਵਾਲਾ। ਜੇ ਤੁਸੀਂ ਵਰਕ ਕਰਾਓਗੇ ਜੀ, ਫਿਰ ਵਰਕ ਦੇ ਹਿਸਾਬ ਨਾਲ ਹਨਾ, ਜਿਹੇ ਜਿਹਾ ਤੁਸੀਂ ਵਰਕ ਸਿਲੈਕਟ ਕਰੋਗੇ ਉਵੇਂ ਦਾ ਤੁਹਾਨੂੰ ਪ੍ਰਾਈਜ਼ ਲੱਗ ਜੂਗਾ ਜੀ। ਵਿਦਆਊਟ ਵਰਕ ਇਹ ਤੁਹਾਨੂੰ ਟੈਬੀ ਵਾਲੇ ਰਹਿਣਗੇ ਜੀ ਪੰਦਰਾਂ ਸੌ ਦੇ। ਵਰਕ ਦੇ ਹਿਸਾਬ ਨਾਲ ਜਿਹੜਾ ਵੀ ਤੁਸੀਂ ਵਰਕ ਕਰਾਉਣਾ ਹੋਇਆ ਉਹ ਮੈਨੂੰ ਫੋਟੋ ਭੇਜ ਕੇ ਪੁੱਛ ਸਕਦੇ ਹੋ ਜੀ। ਦੇਖੋ ਜੀ, ਇਸ ਤੋਂ ਬਾਅਦ ਮੈਂ ਬਾਰਾਂ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ਾਟ ਲਓ ਜੀ, WhatsApp ਤੇ ਮੈਸੇਜ ਕਰੋ। ਹੁਣ ਆਪਾਂ ਬਿਲਕੁਲ ਫ੍ਰੀ ਆ, ਤੁਸੀਂ ਇਹ ਨਾ ਕਿਹੋ ਵੀ ਖਨੀ ਇਹਨਾਂ ਨੇ ਸੂਟ ਸਾਡੇ ਜਲਦੀ ਰੈਡੀ ਨਹੀਂ ਕਰਨੇ। ਆਪਾਂ ਹੁਣ ਸੂਟਾਂ ਦੀ ਹੋ ਗਏ ਜੀ, ਸਾਰਾ ਕੰਮ ਆਪਣਾ ਓਕੇ ਆ, ਫਾਈਨਲ ਹੋ ਗਿਆ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਮੇਰੀ ਫਿਰ ਤੋਂ ਰਿਕੁਐਸਟ ਹੈ, ਜੋ ਭੈਣਾਂ ਨੇ ਸੂਟ ਬੁੱਕ ਕਰਨੇ ਨੇ ਜੀ ਤੁਸੀਂ ਜਲਦੀ ਕਰੋ। ਪਰ ਮੈਂ ਥੋੜ੍ਹਾ ਜਿਹਾ ਸੌਰੀ ਜੀ ਤੁਹਾਨੂੰ ਵੀ ਮੈਂ ਤੁਹਾਨੂੰ ਜਲਦੀ ਜਲਦੀ ਕਰੀ ਜਾਂਦੀ ਹਾਂ, ਆਪ ਮੈਂ ਜਲਦੀ ਨਹੀਂ ਕਰਦੀ। ਹੁਣ ਮੈਂ ਫ੍ਰੀ ਹੋ ਗਈ ਜੀ, ਹੁਣ ਮੈਂ ਤੁਹਾਡੇ ਸਾਰੇ ਪਾਰਸਲ ਨੇ ਜਿਹੜੇ ਅੱਠ ਦਿਨ ਦੇ ਵਿੱਚ ਰੈਡੀ ਕਰ ਦੂੰਗੀ। ਜਿਨ੍ਹਾਂ ਭੈਣਾਂ ਨੇ ਹੋਰ ਵਰਕ ਕਰਵਾਉਣੇ ਨੇ ਜੀ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਆਪਣੇ ਦੋਨੋਂ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।